ਲਓ ਜੀ ਦੋਸਤੋ, ਆਪਾਂ ਤੁਹਾਨੂੰ ਹਿਮਾਚਲ ਦੇ ਵਿੱਚ ਉਹਨਾਂ ਦੀ ਖੇਤੀਬਾੜੀ, ਉਹਨਾਂ ਦੇ ਘਰ ਦਿਖਾਵਾਂਗੇ। ਦੇਖੋ, ਜਿਵੇਂ ਆਹ ਕਣਕ ਬੀਜੀ ਹੋਈ ਆ, ਠੀਕ ਹੈ, ਮੀਂਹ ਦੇ ਉੱਤੇ ਹੀ ਫਸਲ ਹੁੰਦੀ ਹੈ ਜੀ, ਹੋਰ ਤਾਂ ਕੋਈ ਪਾਣੀ ਦਾ ਤਕਰੀਬਨ ਲਗਭਗ ਸਾਧਨ ਇੱਥੇ ਹੈ ਹੀ ਨਹੀਂਗਾ। ਵਰਖਾ ਦੇ ਤੌਰ 'ਤੇ ਹੀ ਆ, ਜਾਂ ਕੋਈ ਵੀ ਡਰਿਪ ਸਿਸਟਮ ਆ, ਜੇ ਕਿਸੇ ਦੇ ਘਰੇ ਛੋਟੀ ਮੋਟਰ ਲੱਗੀ ਆ, ਬੰਬੀ ਲੱਗੀ ਆ, ਜਾਂ ਕੋਈ ਉਹ ਆ ਹੈ ਨਾ, ਛੋਟਾ ਥੋੜ੍ਹਾ ਪਾਣੀ ਆ ਤੇ ਉਹ ਛਿੜਕ ਛੰਬੀ ਡਰਿਪ ਸਿਸਟਮ ਚੱਲਦਾ ਗਾ। ਅਤੇ ਆਹ ਦੇਖੋ, ਦੇਖੋ ਤੁਸੀਂ ਕਿਹੜੇ ਲੋਟ ਵੀ ਛੋਟੇ ਛੋਟੇ ਖੇਤ ਆ, ਐਂ ਜ਼ਿਆਦਾ ਵੱਡੇ ਨਹੀਂ। ਹਰ ਕਿਆਰੇ ਦਾ ਲੇਵਲ ਇੱਕ ਨਹੀਂ ਹੈਗਾ, ਹਰੇਕ ਕਿਆਰੇ ਬਾਅਦ ਲੇਵਲ ਚੇਂਜ ਹੋ ਜਾਣਾ ਗਾ। ਉਹ ਵੀ ਇੱਕ ਕਿਆਰੇ ਦਾ ਲੇਵਲ ਕੀਤਾ ਹੋਣਾ ਇਹਨਾਂ ਨੇ ਵੀ ਜਿਵੇਂ ਆਹ ਹੁਣ ਇੱਥੋਂ ਲੈ ਕੇ ਆਹ ਕਿਆਰੀ ਦਾ ਇੱਕ ਲੇਵਲ ਆ, ਉਦੋਂ ਅਗਲੀ ਦਾ ਹੋਰ ਆ, ਉਦੋਂ ਅਗਲੀ ਦਾ ਹੋਰ ਆ, ਆਹ ਇੱਕ ਕਿਆਰੀ ਆ, ਇਹਦਾ ਲੇਵਲ ਹੋਰ ਆ, ਹੈ ਨਾ। ਦੇਖੋ, ਤੁਸੀਂ ਆਪ ਹੀ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਹ ਲੋਕ ਕਿਵੇਂ ਸਰਵਾਈਵ ਕਰਦੇ ਆ, ਹੈ ਨਾ, ਵੀ ਕਿਹੜੀਆਂ ਹਾਲਾਤਾਂ 'ਚ ਰਹਿ ਰਹੇ ਆ। ਦੇਖੋ ਤੁਸੀਂ, ਉਹ ਅੱਗੇ ਫੇਰ ਪਹਾੜ ਦੇ ਨਾਲ ਸਾਰੀ ਕਣਕ ਬੀਜੀ ਹੋਈ ਆ, ਆਹ ਕਣਕ ਆ ਦੇਖੋ। ਅਤੇ ਇੱਥੇ ਆਪਣੇ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਦਸ ਪੰਦਰਾਂ ਕਿੱਲੇ ਜ਼ਮੀਨ ਹੁੰਦੇ ਸੁੰਦੇ, ਹੈ ਨਾ, ਜਿਹਦੇ 'ਚ ਸੌ ਮਣ ਝੋਨਾ ਅਤੇ ਸੱਠ ਮਣ ਪੈਂਹਠ ਮਣ ਕਣਕ ਹੁੰਦੀ ਆ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਹੈ ਹੀ ਕੁਛ ਨਹੀਂ ਗਾ। ਅਤੇ ਦੇਖੋ ਤੁਸੀਂ ਖੇਤੀ ਆਹ ਜਿਵੇਂ ਵਿੱਚ ਮੂਲੀਆਂ, ਕਣਕ ਜੀ ਆ ਵੀ ਸੂੰਗਰੇ ਜਿਹੇ ਆ। ਹੂੰ ਆਹ ਕੋਈ ਤਾਰਾ ਮੀਰਾ ਵਗੈਰਾ ਹੈ ਨਾ, ਇਹ ਜਿਹੀਆਂ ਚੀਜ਼ਾਂ ਆ ਗਈਆਂ। ਦੇਖੋ ਤੁਸੀਂ ਨਿੱਕੇ ਨਿੱਕੇ ਫੁੱਲ ਜਿਹੇ, ਖੱਟੇ ਖੱਟੇ ਜਿਹੇ। ਅਤੇ ਇੱਧਰ ਆ ਦੇਖ ਲਓ, ਆਹ ਦੇਖ ਲਓ, ਇਹ ਅਲੱਗ ਅਲੱਗ ਆ। ਇੱਥੇ ਤੁਸੀਂ ਦੇਖੋ, ਇੱਥੋਂ ਕਿਆਰੀ ਬਾਗੀ ਉਹ ਥੱਲੇ ਤੱਕ ਜਾਂਦੀ ਆ, ਨੀਵੀਂ ਵੱਟਾਂ ਪਾਈਆਂ ਹੋਈਆਂ, ਠਹਿਰਾਂ ਬਣਾਈਆਂ ਹੋਈਆਂ। ਆਹ ਨਾਲ ਨਾਲ ਐਂ ਬਣ ਗਈ, ਆਹ ਇਸ ਤਰ੍ਹਾਂ ਆ ਗਈ, ਆਹ ਕਿਆਰੀ ਇਸ ਤਰ੍ਹਾਂ ਜਾਂਦੀ ਆ, ਆਹ ਇਸ ਤਰ੍ਹਾਂ ਜਾਂਦੀ ਆ, ਆਹ ਅੱਗੇ ਇੰਨਾ ਕੁ ਥਾਂ ਆ ਗਿਆ, ਅੱਗੇ ਫਿਰ ਉੱਚਾ ਆ ਗਿਆ। ਦੇਖੋ ਦੋਸਤੋ, ਤੁਹਾਨੂੰ ਨਾ ਪਤਾ ਲੱਗ ਜਾਣਾ ਆਟੋਮੈਟਿਕਲੀ, ਆਪੇ ਪਤਾ ਲੱਗ ਜੂਗਾ ਵੀ ਇੱਥੋਂ ਦੇ ਵੀ ਕੀ ਉਹ ਹੈਗੇ ਆ, ਵੀ ਲੋਕਾਂ ਦੀਆਂ ਸਮੱਸਿਆਵਾਂ ਜਾਂ ਹਾਲਾਤ ਕੀ ਹੈਗੇ ਆ। ਦੇਖੋ ਤੁਸੀਂ, ਇਹ ਦੇਖੋ, ਆਹ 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 ਦੇਖੋ ਲੋ, ਕਣਕ ਬੀਜੀ ਆ ਜਾਂ ਜਮੀ ਬੀਜੀ ਆ, ਹਨਾ, ਕੁਛ ਵੀ ਬੀਜਿਆ ਹੋਇਆ ਇਹਨਾਂ ਦਾ। ਦੇਖੋ, ਬਸ ਕੋਰ ਵਰਗੀ ਗੱਲਬਾਤ ਹੀ ਆ। ਆਹ ਦੇਖੋ, ਜਿਹੜੇ ਆਪਾਂ ਨਿੱਕੇ ਹੁੰਦੇ ਬੇਰ ਗੜਾਉਂਦੇ ਖਾਂਦੇ ਹੁੰਦੇ ਸੀ ਹਨਾ, ਉਹ ਆ ਗਏ ਜੀ ਇਹ। ਇੱਥੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਬੇਰੀ ਅਤੇ ਅੰਬ ਅਤੇ ਇਹੋ ਜਿਹਾ ਕੁਛ ਹੀ ਆ ਇਹ ਜ਼ਿਆਦਾ, ਉਹ ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ ਵੀ ਕੋਈ ਬਾਹਲੇ ਉਹ ਹੋਣਗੇ।
ਵੀ ਬਾ ਜਿਵੇਂ ਆਪਣੇ ਬਾਗ ਲਾ ਲੈਂਦੇ ਆਪਾਂ, ਵੀ ਕੋਈ ਬਾਗ ਦੀ ਤਰ੍ਹਾਂ ਹੋਊਗਾ, ਵੀ ਚਾਰ ਕੁ ਬੂਟੇ ਅੰਬਾਂ ਦੇ ਆ, ਚਾਰ ਕੁ ਬੇਰੀਆਂ ਦੇ ਆ, ਉਹ ਜਿਹੀਆਂ ਚੀਜ਼ਾਂ ਹੀ ਆ। ਤੇ ਬਾਕੀ ਤੁਹਾਨੂੰ ਅੱਗੇ ਸਾਰਾ ਕੁਝ ਦਿਖਾਉਂਦੇ ਰਵਾਂਗੇ। ਪਹਿਲਾਂ ਤਾਂ ਤੁਸੀਂ ਆਹ ਪੰਜਾਬ ਦੇ ਵਿੱਚ ਜਿਹੜੀ ਚੀਜ਼ ਆਪਾਂ ਨਿੱਕੇ ਹੁੰਦੇ ਬਚਪਨ 'ਚ ਹਨਾ ਇਹ ਚੀਜ਼ਾਂ ਚੁੱਕ ਕੇ ਲਿਆਉਂਦੇ ਰਹੇ ਆ ਝੋਲੇ ਭਰ ਭਰ ਕੇ, ਉਹ ਚੀਜ਼ਾਂ ਨੂੰ ਮਿਸ ਕਰਦੇ ਆ ਆਪਾਂ ਹੁਣ ਇਸ ਟਾਈਮ ਦੇ ਵਿੱਚ ਜਾ ਕੇ ਵੀ ਯਾਰ ਉਹ ਟਾਈਮ ਹੁੰਦੇ ਸੀ ਜਵਾਕ ਮੰਨ ਲਓ ਵੀ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿੱਚ ਵਗ ਜਾਂਦੇ ਸੀ ਬੇਰ ਖਾਣ। ਇਹ ਆ ਗਿਆ ਆ ਅੱਗੇ ਸਾਰਾ ਪਹਾੜੀ ਪਹਾੜੀ ਆ ਗਈ, ਅੱਗੇ ਥੱਲੇ ਖਾਈ ਆ ਗਈ, ਇੱਧਰ ਵੀ ਖਾਈ ਆ ਗਈ। ਇਹ ਇਹ ਐ ਨਾ ਇਹ ਪਹਾੜ ਦੇ ਉੱਤੇ ਬਿਲਕੁਲ ਹੀ ਉੱਤੇ ਨਹੀਂ ਹੈਗਾ ਗਾ ਵੀ ਮੰਨ ਲਓ ਵੀ ਕੁਛ ਵੀ ਇਹਨਾਂ ਦਾ ਖੇਤੀ ਦਾ ਖੇਤੀ ਦਾ ਕੀ ਇਹਨਾਂ ਦਾ, ਇਹਨਾਂ ਨੇ ਪਹਾੜ ਦੇ ਉੱਪਰਲੇ ਪਾਸੇ ਘਰ ਪਾਏ ਹੋਏ ਆ, ਪਿੰਡ ਵਸਾਏ ਹੋਏ ਆ। ਹੂੰ ਇੱਕ ਤੁਸੀਂ ਇਹ ਵੀ ਸੋਚੋ ਵੀ ਇੱਥੇ ਐ ਨਹੀਂ ਹੈਗਾ ਜਿਵੇਂ ਘੱਟ ਜ਼ਮੀਨ ਆ ਹਨਾ ਵੀ ਬੰਦਾ ਇੱਕ ਚੀਜ਼ ਦੇ ਮਗਰ ਹੀ ਫਿਰਦਾ ਰਹੇ। ਦੇਖੋ ਤੁਸੀਂ ਦਰਖਤਾਂ ਦੀ ਕੀਮਤ ਹਨਾ, ਆਪਾਂ ਕਹਿਣ ਜਾਣਦੇ ਆ ਵੀ ਦਰਖਤ ਲਾਓ, ਦਰਖਤ ਨਾ ਕੱਟੋ, ਪਰ ਦਰਖਤਾਂ ਦੀ ਕੀਮਤ ਉਹ ਬੰਦਾ ਜਾਣਦਾ ਜਿਹੜਾ ਕਿ ਦਰਖਤਾਂ ਦਾ ਪ੍ਰਚਾਰ ਨਹੀਂ ਕਰਦਾ। ਆਪਾਂ ਇਕੱਲਾ ਪ੍ਰਚਾਰ ਕਰਦੇ ਹਾਂ, ਆਪਾਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਅਮਲ ਕਰਦੇ ਹਾਂ। ਦੇਖੋ ਇਹਨਾਂ ਦੇ ਬਹੁਤ ਘੱਟ ਖੇਤ ਆ, ਆਪਣੇ ਵੀਹ ਕਿੱਲਿਆਂ ਦੇ ਵਿੱਚ ਇੱਕ ਦਰਖਤ ਆਪਾਂ ਕਹਿੰਦੇ ਡਿੱਕਾ ਲਾਉਂਦਾ। ਆਹ ਤੁਸੀਂ ਦੇਖ ਲਓ ਵੀ ਤਿੰਨ ਕਨਾਲਾਂ ਥਾਂ ਵੀ ਨਹੀਂ ਹੋਣਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਉਹ ਉੱਥੋਂ ਲੈ ਕੇ ਘਰ ਤੋਂ ਲੈ ਕੇ ਆਹ ਪੰਜ ਕਰਮਾ ਸੱਤ ਕਰਮਾ ਚੌੜਾ ਹੈ, ਇਹਦੇ ਵਿੱਚ ਪੰਦਰਾਂ ਤੋਂ ਵੀਹ ਦਰਖਤ ਆ। ਕੀ ਇਹਨਾਂ ਨੂੰ ਦਰਖਤ ਕੋਈ ਡਿੱਕਾ ਨਹੀਂ ਲਾ ਸਕਦਾ? ਉਹ ਅੱਗੇ ਦਰਖਤ ਦੇਖੋ, ਦੇਖੋ ਉੱਪਰੋਂ ਕੱਟ ਦੇਣਾ ਇਹਨਾਂ ਨੇ। ਉਹ ਚਲੋ ਹਨਾ ਮਜਬੂਰੀ ਵੀ ਆ, ਬਾਲਣ ਵੀ ਲੋੜ ਆ, ਸਭ ਕੁਝ ਚਾਹੀਦਾ। ਉਹ ਹੁਣ ਦਰਖਤ ਦੀ ਫੋਟ ਕਰ ਗਿਆ, ਹੁਣ ਫੇਰ ਉਹ ਟਾਹਣੀਆਂ ਕੱਢਿਆ ਹੋਣਗੀਆਂ। ਵੀ ਕਿਸੇ ਚੀਜ਼ ਨੂੰ ਬਿਲਕੁਲ ਹੀ ਮਾਰ ਨਹੀਂ ਰਹੇ। ਆਪਾਂ ਹੁਣ ਇੰਨੀਆਂ ਇੰਨੀਆਂ ਬੇਰੀਆਂ ਬੇਰ ਖਾਂਦੇ ਹੁੰਦੇ ਸੀ, ਉਹ ਆਪਾਂ ਜੇ ਖਤਮ ਕਰੀਆਂ, ਉਹ ਬੇਰੀ ਪੱਗ ਲਾਉਂਦੀ ਆ, ਬੇਰੀ ਟਰੈਕਟਰ ਦੀ ਛਤਰੀ ਪਾੜਦੀ ਆ, ਉਹ ਚੀਜ਼ਾਂ ਕਰ ਕਰਕੇ ਆਪਾਂ ਖਤਮ ਕੀਤੀਆਂ ਹੋਈਆਂ। ਹੂੰ ਦੇਖੋ ਆਹ ਬੇਰੀਆਂ ਆ ਗਈਆਂ, ਆਹ ਬਾਂਸ ਆ ਗਈ। ਦੇਖੋ ਬਾਂਸ ਆਪਣੇ ਪ੍ਰੋਪਰ ਬਹੁਤ, ਹੁਣ ਆਪਾਂ ਇਕੱਲਾ ਬਾਂਸ ਦੇ ਛੱਪਰ ਪਾਉਣ ਲੱਗ ਗਏ ਹਨਾ, ਵੀ ਬਾਂਸ ਦੀ ਬਹੁਤ ਤਕੜਾ ਡਿਜ਼ਾਈਨ ਬਣਦਾ, ਸਿਆਲ ਦੇ ਵਿੱਚ ਗਰਮ ਰਹਿੰਦਾ, ਸਰ ਠੰਡ ਦੇ ਅਜੇ ਗਰਮੀ ਦੇ ਵਿੱਚ ਠੰਡਾ ਰਹਿੰਦਾ ਹਨਾ। ਵੀ ਆਹ ਦੇਖੋ ਇਹ ਬਾਂਸ ਇੱਥੋਂ ਜਾ ਰਿਹਾ ਹੈਗਾ। ਇਹ ਇਹ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਸਰਵਾਈਵ ਕਰਦੇ ਆ ਬੰਦੇ। ਆਏ ਨਹੀਂ ਹੈਗਾ ਵੀ ਕੋਈ ਚਾਰ ਸੌ ਮਣ ਪੰਜ ਸੌ ਮਣ ਕਣਕ ਵੇਚਦੇ ਆ ਹਨਾ, ਕੋਈ ਛੇ ਸੌ ਸੱਤ ਸੌ ਮਣ ਹਜ਼ਾਰ ਮਣ ਝੋਨਾ ਵੇਚਦੇ ਆ। ਇਹ ਚੀਜ਼ਾਂ ਨਹੀਂ ਹੈਗੀਆਂ ਵੀ ਇਹ ਖਾਣ ਨੂੰ ਕਣਕ ਹੋ ਗਈ ਹਨਾ, ਥੋੜ੍ਹਾ ਬਹੁਤ ਝੋਨਾ ਹੋ ਗਿਆ, ਮੱਕੀ ਹੋ ਗਈ। ਦੇਖੋ ਇਹੋ ਜਿਹੀਆਂ ਚੀਜ਼ਾਂ ਨਾਲ ਹੀ ਇਹ ਵਿਚਾਰੇ ਸਰਵਾਈਵ ਕਰਦੇ ਆ। ਦੇਖੋ ਆਹ ਆਹ ਪਸ਼ੂਆਂ ਦਾ ਚਾਰਾ ਹੈਗਾ ਇਹਨਾਂ ਦਾ ਕੱਟ ਕੇ ਰੱਖਿਆ ਹੋਇਆ ਪਹਿਲਾਂ ਸਿਆਲ ਵਾਸਤੇ ਹੈ ਨਾ। ਗਰਮੀ ਦੇ ਵਿੱਚ ਹਰ ਬਹਾਰ ਆ ਜਾਂਦੀ ਹੈ ਇੱਥੇ, ਮੰਨ ਲਓ ਬਰਸਾਤ ਰੁੱਤ ਦੇ ਵਿੱਚ ਹਰੇਕ ਘਾਹ ਫੂਸ ਨੂੰ ਫੁੱਟਦਾ ਗਾ। ਦੇਖੋ ਆਹ ਚੀਜ਼ਾਂ ਨੇ।
ਹਰ ਜਿਵੇਂ ਕਿ ਆਪਣੇ ਲੋਕ ਕਹਿੰਦੇ ਪੰਜਾਬ ਦੇ ਵਿੱਚ ਕੁਛ ਵੀ ਨਹੀਂ, ਅਮਰੀਕਾ ਜਾਣਾ ਅਸੀਂ, ਕੈਨੇਡਾ ਜਾਣਾ, ਹੈ ਨਾ। ਤਾਂ ਦੇਖਿਆ ਜਾਵੇ ਆਪਾਂ ਬਹੁਤ ਸਾਰੇ ਸਟੇਟਾਂ ਨੂੰ ਦੇਖ ਕੇ ਤਾਂ ਆਪਾਂ ਨਾ ਤਾਂ ਕੈਨੇਡਾ 'ਚ ਹੀ ਬੈਠੇ ਹਾਂ ਇੱਕ ਹਿਸਾਬ ਨਾਲ ਦੇਖਿਆ ਜਾਵੇ, ਅਤੇ ਉਦੋਂ ਵੀ ਆਪਾਂ ਚੰਗੀ ਲਾਈਫ ਭਾਲਦੇ ਹਾਂ। ਦੇਖੋ ਆਹ ਇਹਨਾਂ ਦਾ ਮਕਾਨ ਆ ਗਿਆ, ਆਹ ਇੰਨੀ ਕਣਕ ਆ ਗਈ, ਉਹ ਉੱਥੇ ਜ਼ਿਆਦਾ ਗਈ, ਇੱਥੇ ਥੋੜ੍ਹੀ ਤਿਲਕਣ ਵਾਲੀ। ਦੇਖੋ ਘਾਹ ਦੇਖੋ ਕਿੰਨਾ ਗਾ, ਕੋਈ ਨਦੀਨਾਸ਼ਕ ਸਪਰੇਅ ਨਹੀਂ ਕਰੀ ਹੋਈ। ਇਹ ਇੰਨੇ ਇੰਨੀ ਕਣਕ ਦੇਖ ਲਓ ਕਿੰਨੀ ਕੁ ਹੋਣੀ ਹੈ। ਇਹ ਇਹ ਇੰਨੇ ਨਾਲ ਹੀ ਸਰਵਾਈਵ ਕਰਦੇ ਆ ਵਿਚਾਰੇ। ਆਪਣੇ ਕੋਲੇ ਪੰਜ ਪੰਜ ਸੌ ਮਣ ਕਣਕ ਵੇਚ ਕੇ ਆਪਾਂ ਕਹਿੰਦੇ ਪੰਜਾਬ ਦੇ ਵਿੱਚ ਕੁਛ ਹੈ ਹੀ ਨਹੀਂ ਗਾ, ਹੈ ਨਾ। ਅਤੇ ਦੇਖੋ ਮਕਾਨ ਆਹ ਉੱਚੇ ਇਹਨਾਂ ਨੇ ਮਕਾਨ ਬਣਾ ਲਿਆ, ਨਾਲ ਹੀ ਆਹ ਕਣਕ ਬੀਜੀ ਹੋਈ ਆ। ਅੱਗੇ ਫਿਰ ਦਰਖਤ ਆ ਗਏ, ਹੈ ਨਾ। ਇੱਥੇ ਢਲਾਣ ਆ, ਇੱਥੇ ਜਾਂ ਪਾਣੀ ਨਹੀਂ ਖੜ੍ਹਦਾ ਜਾਂ ਫਿਰ ਉੱਥੇ। ਹੁਣ ਤੁਹਾਨੂੰ ਮੈਂ ਪਿੰਡ ਦਾ ਪਿੰਡ ਵੀ ਦਿਖਾ ਰਿਹਾ। ਦੇਖੋ ਘਰ ਆਪਣੇ ਨਾਲੋਂ ਬੈਸਟ ਆ। ਇਹ ਇਹਨਾਂ ਦੇ ਇਹ ਨਹੀਂ ਗੱਲ ਹੈਗੀ ਨਾ ਵੀ ਉਹਨਾਂ ਨੇ ਉਹਨੇ ਉੱਚਾ ਚੱਕ ਕੇ ਪਾ ਲਿਆ, ਮੈਂ ਨੀਵਾਂ ਰਹਿ ਗਿਆ, ਮੇਰਾ ਮੇਰੀ ਛੱਤ ਚੱਕਣੀ ਪਊ, ਮੇਰਾ ਲੈਂਟਰ ਚੱਕਣਾ ਪਊ, ਮੇਰੀ ਕੁਰਸੀ ਚੱਕਣੀ ਪਊ, ਉਹ ਚੀਜ਼ਾਂ ਨਹੀਂ। ਜੇ ਕਿਸੇ ਦਾ ਵੀਹ ਫੁੱਟ ਡੂੰਘਾ ਗਾ ਤਾਂ ਉਹ ਡੂੰਘਾ ਕੋਈ ਗੱਲ ਨਹੀਂ ਡੂੰਘਾ ਗਾ। ਦੇਖੋ ਆਪਾਂ ਅੰਦਰੋਂ ਉੱਚਾ ਕਰਦੇ ਹਾਂ ਅਤੇ ਬਾਹਰੋਂ ਨੀਵਾਂ ਕਰਦੇ ਹਾਂ, ਹੈ ਨਾ। ਅਤੇ ਇਹ ਕੁਦਰਤ ਨੇ ਇਹਨਾਂ ਦਾ ਨਿਯਮ ਉੱਚਾ ਨੀਵਾਂ ਜਿਹੜਾ ਬਣਾਇਆ ਹੋਇਆ, ਇਹਨਾਂ ਨੂੰ ਉਸੇ ਲੋਟ ਹੀ ਰਹਿਣਾ ਪੈਂਦਾ। ਤੁਸੀਂ ਦੇਖੋ ਆਹ ਬਾਹਰ, ਚਲੋ ਪਾਣੀ ਐ ਨਹੀਂ ਕਹਿੰਦੇ ਆਪਾਂ ਨਿਕਲਦਾ ਨਹੀਂ, ਪਾਣੀ ਨਿਕਲਦਾ। ਦੇਖੋ ਹੁਣ ਆਹ ਪਸ਼ੂ ਬਾਹਰ ਆ ਤਾਂ ਉਸ ਤੋਂ ਬਾਹਰ ਤਾਂ ਤੋਂ ਮੰਨ ਲਓ ਵੀ ਉੱਚੇ ਥਾਂ 'ਚ ਆ, ਉਹ ਅਗਲਾ ਨੀਵਾਂ ਗਾ, ਜਿਹੜਾ ਮਕਾਨ ਆ ਉਹ ਉਦੋਂ ਨੀਵਾਂ ਗਾ, ਅਤੇ ਉਹ ਅੱਗੇ ਪਿੱਛੇ ਉਹਦੇ ਉਹਦਾ ਨਿਕਾਸੀ ਆ, ਹੈ ਨਾ। ਦੇਖੋ ਆਪਣੇ ਤਾਂ ਕਿਸੇ ਦਾ ਕੋਈ ਖਾਲ 'ਚ ਪਾਣੀ ਆ ਜਾਂ ਮੀਂਹ ਦਾ ਪਾਣੀ ਗਲੀ 'ਚ ਆ ਜੇ, ਆਪਾਂ ਉਹਦੇ ਪਿੱਛੇ ਕਿੰਨਾ ਦੁਖੀ ਹੁੰਦੇ। ਦੇਖੋ ਆਹ ਚੀਜ਼ਾਂ ਇਹਨਾਂ ਦੇ, ਆਹ ਪੱਥਰ ਲਾਏ ਹੋਏ ਆ, ਠੀਕ ਆ। ਦੇਖੋ ਛੋਟੇ ਛੋਟੇ ਘਰ ਆ, ਵੱਡੇ ਵੀ ਹੈਗੇ ਆ, ਕੋਈ ਇਹੋ ਜਿਹਾ ਗੱਲ ਨਹੀਂ ਆ। ਦੇਖੋ ਆਹ ਵਧੀਆ ਘਰ ਆ ਜਿਵੇਂ, ਆਹ ਇੰਨੀ ਕੁ ਗਲੀ ਆ। ਦੇਖੋ ਮਕਾਨ
ਕੋਈ ਪੱਤਾ ਚੱਕੇਗਾ, ਲਿਫਾਫੇ ਪਾ ਲਾ, ਇੱਕ ਲਿਫਾਫਾ ਦੇ ਦੇਣਾ।
ਹੈ ਵੀਰੇ। ਬਾਈ ਜੀ ਪਿੰਡ ਕਿਹੜਾ ਇਹ, ਮੈਂ ਭੁੱਲ ਗਿਆ ਫਿਰ।
ਜੀ ਮੈੜੀ ਹੈ।
ਮੈੜੀ, ਮੈੜੀ ਪਿੰਡ ਆ ਬਾਈ ਦਾ। ਇਹ ਦੇਖੋ ਇਹ ਇੱਥੇ ਦੁਕਾਨ ਲਾਊਗਾ ਮੇਲੇ ਦਾ ਕਰਕੇ, ਆਪਦੀ ਤਿਆਰੀ ਕਰ ਰਿਹਾ ਚਾਰ ਦਿਨ ਪਹਿਲਾਂ ਹੀ। ਛੇ ਸੋਲਾਂ ਤਰੀਕ ਤੱਕ ਚੱਲੂਗਾ ਮੇਲਾ,
ਹਾਂ, ਸੋਲਾਂ ਸਤਾਰਾਂ ਤਾਈਂ ਚੱਲਦਾ।
ਸੋਲਾਂ ਸਤਾਰਾਂ ਤਾਈਂ। ਜਾਂ ਪਾਣੀ ਪਈ ਭਰਾ। ਦੇਖੋ ਇਹ ਬੰਦੇ ਐਂ ਸਰਵਾਈਵ ਕਰਨਾ ਪੈਂਦਾ। ਦੇਖੋ ਤੁਹਾਨੂੰ ਖੇਤ ਵੀ ਦਿਖਾਏ ਆ, ਆਪਾਂ ਪੰਜ ਸੱਤ ਸੌ ਮਣ ਕਣਕ ਵੇਚਦੇ ਹਾਂ, ਹਜ਼ਾਰ ਮਣ ਝੋਨਾ ਵੇਚਦੇ ਹਾਂ, ਫਿਰ ਵੀ ਕਹਿੰਦੇ ਹਾਂ ਪੰਜਾਬ 'ਚ ਕੁਛ ਹੈ ਨਹੀਂ, ਮੇਰਾ ਕੈਨੇਡਾ ਦਾ ਵੀਜ਼ਾ ਲੱਗ ਜੇ। ਕੈਨੇਡਾ ਜਾ ਕੇ ਭਾਵੇਂ ਆਪਾਂ ਨੂੰ ਰੋਡ ਹੀ ਸਾਫ਼ ਕਰਨੇ ਪੈਣਾ, ਹੈ ਨਾ।
ਨਾਮ ਕੀ ਹੈ ਬਾਈ ਤੁਹਾਡਾ? ਰਿਤਿਕ। ਕਿੱਥੇ ਤੱਕ ਸਟੱਡੀ ਕਰੀ ਆ?
ਮੈਂ ਵੀ I T I ਕਰਾਂ।
I T ਕਰ ਰਹੇ ਹੋ?
ਹਾਂਜੀ।
ਠੀਕ ਹੈ। ਅੱਗੇ ਫਿਰ ਅੱਗੇ ਦਾ ਕੀ ਪਲਾਨ ਆ?
ਮੈਂ ਦੇਖਦੇ ਨਾ ਹੁਣ ਜੇ ਜੋਬ ਮਿਲ ਗਈ ਵਧੀਆ ਠੀਕ ਹੈ, ਨਹੀਂ ਤਾਂ ਆਪਣੇ
ਕਿ ਤੁਸੀਂ ਵੀ ਫੋਰਨ ਦਾ ਵੀਜ਼ਾ ਲੱਭਦੇ ਫਿਰਦੇ ਹੋ? ਕਿ ਤੁਸੀਂ ਵੀ ਫੋਰਨ ਦਾ ਵੀਜ਼ਾ ਕੈਨੇਡਾ ਜਾਣ ਦੀ ਚਾਹਵਾਨ ਰੱਖਦੇ ਹੋ?
ਬਾਹਰ ਵੀ ਜਾ ਕੇ ਕਿੰਨਾ ਉਹਨੇ ਕਮਾਉਣਾ ਜਿੰਨਾ ਇੱਥੇ ਕਮਾ ਲੈਣਾ, ਉਹਨਾਂ ਦਾ ਇੱਥੇ ਹੋ ਜਾਂਦਾ ਆਪਣਾ ਵੀ।
ਅੱਛਾ,
ਦੁਕਾਨ ਕੋ ਨਹੀਂ।
ਉੱਥੇ ਵੀ ਉਹ ਤਨਖਾਹ ਮਿਲਣੀ, ਇੱਥੇ ਵੀ ਉਹ ਮਿਲਣੀ।
ਤੁਹਾਡੇ ਲਈ ਸਭ ਤੋਂ ਵਧੀਆ।
ਬਾਈ ਲਾਈ ਨਹੀਂ ਦੁਕਾਨ ਬਾਪੂ ਜੀ, ਦੁਕਾਨ ਨਹੀਂ ਲਾਈ
ਹੂੰ
ਹਾਂਜੀ,
ਦੇਖੋ
ਦੁਕਾਨ।
ਬਸ ਵੀਰੇ ਕਰਾ ਦੇ ਤਿਆਰੀ ਠੰਡੇ ਹਾਂਜੀ, ਠੰਡੇ ਵੀਰੇ, ਠੰਡਾ ਨਹੀਂ ਹੋਣਾ,
ਉਹ ਬੰਦਾ ਤਿਆਰੀ ਕਰ ਰਿਹਾ, ਬੰਦੇ ਆ ਰਹੇ ਦੇਖੋ।
ਇਹ ਕਿੱਥੋਂ ਮਿਲਣਗੇ?
ਉਹ ਬਾਜ਼ਾਰ ਹੀ ਮਿਲਣੇ ਹਾਲੀ ਤਾਂ
ਉਧਰ ਆਪਣੇ ਮੰਜੀ ਸਾਹਿਬ
ਚਲੋ ਠੀਕ ਹੈ ਬਾਈ,
ਆ ਸਾਹਮਣੇ।
ਇੱਧਰ ਜਾਈਏ
ਠੀਕ ਹੈ ਵੀਰੇ।
ਦੁਬਾਰਾ ਮਿਲਦੇ ਹਾਂ ਟਾਈਮ ਮਿਲਿਆ।
ਬਾਬੇ ਕੋਈ ਅੱਜ ਸਾਨੂੰ ਸਮਝਾਓ, ਇੱਧਰ ਜਾਈਏ।
ਠੀਕ ਹੈ।
ਅੱਛਾ,
ਦੇਖੋ
ਆਹ ਸੰਗਤ ਦੀ ਸੇਵਾ ਹੀ ਕਰਨੀ।
ਉਹ ਮਹਿਲ ਦੀ ਤਰ੍ਹਾਂ ਮਕਾਨ, ਮਕਾਨ ਬਿਲਕੁਲ ਨੀਵਾਂ ਗਾ, ਠੀਕ ਹੈ। ਸਰਵਾਈਵ ਕਰਨ ਵਾਸਤੇ ਦੇਖੋ ਮਕਾਨ ਕਿੰਨਾ ਨੀਵਾਂ ਗਾ, ਬਾਕੀ ਦੇਖੋ ਉੱਚਾ ਗਾ ਸਾਰਾ। ਆਪਾਂ ਛੱਤ ਦੇ ਬਰਾਬਰ ਆ ਗਏ ਇੱਕ ਮੰਜ਼ਿਲ ਦੇ, ਤੇ ਉੱਥੇ ਆਪਾਂ ਨੀਵਾਂ ਸੀ। ਦੇਖੋ ਇੰਨਾ ਇੰਨਾ ਫਰਕ ਗਲੀਆਂ ਦੇ ਵਿੱਚ। ਹੂੰ ਆਪ ਕਰਨ ਨੂੰ ਯਾਰ ਕੁਛ ਵੀ ਆ, ਸਰਕਾਰਾਂ ਨੂੰ ਨਹੀਂ ਇਕੱਲਿਆਂ ਨੂੰ ਦੋਸ਼ ਦੇਈ ਜਾਂਦਾ, ਕਰਨ ਨੂੰ ਆਪਾਂ ਵੀ ਬਹੁਤ ਕੁਛ ਕਰ ਸਕਦੇ ਹਾਂ, ਠੀਕ ਹੈ। ਆਹ ਕੋਈ ਹੋ ਸਕਦਾ ਕੋਈ ਹੋਰ ਹੈ ਨਾ ਹੋਵੇ, ਕੋਈ ਬੰਦਾ ਬਾਹਰ ਰਹਿੰਦਾ ਜਾਂ ਪਹਿਲਾਂ ਹੀ ਸੀ ਦੇਖਿਆ ਮੈਂ ਇਸ ਘਰ ਦੇ ਵਿੱਚ, ਤਕਰੀਬਨ ਇੱਥੇ ਏ ਸੀ ਵੀ ਹੈ ਨਹੀਂ। ਅਤੇ ਆਹ ਹੁਣ ਦੇਖੋ ਰਿਸ਼ਾਂ ਰੁਸ਼ਾਂ ਹੈਂ, ਸਾਰਾ ਕੁਛ ਇਹਨਾਂ ਨੂੰ ਵੀ ਉਨੀ ਦੁਨੀਆਂਦਾਰੀ ਦੀ ਜ਼ਰੂਰਤ ਆ ਜਿੰਨੀ ਕਿ ਆਪਾਂ ਨੂੰ ਆ। ਅਤੇ ਦੇਖੋ ਜਿਹੜੀ ਵੱਡੀ ਗੱਲ ਆ ਨਾ, ਮੈਨੂੰ ਇਹ ਇਹਨਾਂ ਦਾ ਸਭ ਤੋਂ ਵਧੀਆ ਲੱਗਿਆ ਵੀ ਕੋਈ ਭਰਤ ਨਹੀਂ ਪਾਉਣੀ, ਕੋਈ ਲੇਵਲ ਨਹੀਂ ਕਰਨਾ, ਹੈ ਨਾ। ਆਪਾਂ ਰੇਜਰ ਲੇਵਲਾਂ ਨਾਲ ਲੇਵਲ ਕਰਦੇ ਹਾਂ, ਆਪਦੀਆਂ ਨਿਉਆਂ ਮਕਾਨ ਲੇਵਲ ਕਰ ਕਰ ਪਾਉਣੇ। ਇਹ ਜਿੱਥੇ ਉੱਚਾ ਨੀਵਾਂ ਜਿਵੇਂ ਹੈਗਾ ਉੱਪਰ ਜਾ ਕੇ ਛੱਤ ਪਾ ਦੇਣੀ। ਇੱਕ ਇੱਕ ਮਕਾਨ ਦੇ ਅਲੱਗ ਜੇ ਦਸ ਪੰਜ ਕਮਰੇ ਆ, ਪੰਜਾਂ ਦੇ ਵਿੱਚੋਂ ਜੇ ਦੋ ਦਾ ਵੀ ਇੱਕ ਲੇਵਲ ਹੋਇਆ ਤਾਂ ਵੀ ਤਿੰਨ ਲੇਵਲਾਂ ਦੇ ਵਿੱਚ ਮਕਾਨ ਬਣਿਆ ਹੋਇਆ। ਦੇਖੋ ਤੁਸੀਂ ਇਹ ਇਹਦੇ ਵਾਸਤੇ ਆਹ ਦੇਖੋ ਤੁਸੀਂ ਹੁਣ ਇਹ ਇਹਨਾਂ ਦਾ ਪਸ਼ੂਆਂ ਦਾ ਚਾਰਾ ਹੈਗਾ, ਠੀਕ ਹੈ। ਦੇਖੋ ਆਹ ਉਹਨਾਂ ਨੇ ਪਹਿਲਾਂ ਚਲ ਤੂੜੀ ਆ ਉਹ ਤਾਂ ਕਣਕ ਦੀ ਅਲੱਗ ਚੀਜ਼ ਆ, ਘਾਹ ਫੂਸ ਕੁਤਰ ਕੇ ਵਿੱਚ ਪਾਉਣਾ ਗਾ। ਹੂੰ ਆਹ ਸਬਜ਼ੀ ਲਾਈ ਹੋਈ ਆ, ਆਹ ਬੇਰੀਆਂ ਦਾ ਬਾਗ ਆ ਗਿਆ ਜੀ ਅੱਗੇ, ਹੁਣ ਦਿਖਾਉਣਾ ਗਾ। ਆਹ ਬੇਰੀਆਂ ਦਾ ਬਾਗ ਹੈਗਾ ਜਿਹਦੇ ਵਿੱਚ ਕਿ ਬਲਕਿ ਬੇਰੀਆਂ ਘੱਟ ਆ, ਦੂਜੇ ਦਰਖਤ ਜ਼ਿਆਦਾ ਆ। ਚੱਲ ਫਿਰ ਵੀ ਬੇਰੀਆਂ ਦਾ ਬਾਗ ਹੀ ਕਿਹਾ ਜਾਊਗਾ। ਉਹ ਬੰਦੇ ਨੂੰ ਪੁੱਛਿਆ ਸੀ, ਉਹ ਕਹਿੰਦਾ ਬਈ ਮੇਰਾ ਬੇਰੀਆਂ ਦਾ ਬਾਗ ਆ ਇਹ। ਉਹਨੂੰ ਇਨਕਮ ਦਿੰਦਾ, ਉਹਦੇ ਵਾਸਤੇ ਤਾਂ ਇਹੀ ਬੈਸਟ ਆ ਨਾ। ਆਹ ਚੰਨੀਆਂ ਛਾਂਗੀਆਂ ਹੋਈਆਂ ਬੇਰੀਆਂ ਹੋਈਆਂ। ਇੱਧਰ ਅੰਬਾਂ ਦਾ ਆ ਗਿਆ। ਆਹ ਚੱਲ ਆਪਣੇ ਬਾਈ ਪੰਜਾਬ ਤੋਂ ਹੀ ਆਏ ਹੋਏ ਆ ਮੇਲੇ ਦੇ ਕਰਕੇ। ਅੰਬਾਂ ਦਾ ਬਾਗ ਆ ਗਿਆ।
ਫੇਰ ਮੈਂ ਕੁਛ ਚੁੱਕ ਲਏ, ਕੁਛ ਮੈਨੂੰ ਦਿੱਤੇ ਵੀ ਉਹਨਾਂ ਨੇ ਬੇਰ। ਬੰਦੇ ਬਹੁਤ ਫਰੈਂਡਲੀ ਲੋਕ ਆ ਯਾਰ, ਇਹ ਗੱਲ ਮੰਨੀ ਵੀ। ਦੇਖੋ ਬੇਰ ਵੀ ਦਿੱਤੇ ਉਹਨਾਂ ਨੇ। ਦੇਖੋ ਆਹ ਅੰਬਾਂ ਦਾ ਬਾਗ ਆ ਗਿਆ, ਉਹ ਪਰੇ ਅੰਬ ਆ ਸਾਰੇ। ਯਾਰ ਜ਼ਿਆਦਾ ਪਤਾ ਕੀ ਹੈ ਨਾ, ਇਹ ਇੱਥੇ ਦੇ ਲੋਕ ਵੀ ਬਾਕੀ ਜ਼ਮੀਨ ਜੋ ਵੀ ਹੈਗੀ ਆ ਹੈਗੀ ਆ, ਕਿਤੇ ਕਿੰਨੀ ਵੀ ਉੱਚੀ ਨੀਵੀਂ ਆ, ਕੁਛ ਵੀ ਹੈ ਨਾ, ਜਿਵੇਂ ਆਹ ਵਿਹਲੀ ਪਈ ਆ। ਜਿਹੜੇ ਇਹਨਾਂ ਦੇ ਘਰ ਆ, ਇਹਨਾਂ ਨੇ ਘਰ ਥੋੜ੍ਹਾ ਜਿਹਾ ਵੀ ਉਸ ਹੀ ਜਗ੍ਹਾ ਜਿਹੀ 'ਤੇ ਪਾਏ ਆ। ਇਹ ਕੱਚੇ ਪਹਾੜ ਆ ਨਾ ਇੱਥੇ, ਵੀ ਘਰ ਉਸ ਜਗ੍ਹਾ 'ਤੇ ਪਾਏ ਆ ਵੀ ਘਰ ਦੇ ਨਾਲ ਹੀ ਬਸ ਮਕਾਨ ਆਪਦਾ ਖੇਤ ਹੋ ਗਿਆ ਹੈ ਨਾ ਥੋੜ੍ਹਾ ਥੋੜ੍ਹਾ। ਬਾਕੀ ਪਿੰਡਾਂ ਦਾ ਵੀ ਥੋੜ੍ਹਾ ਥੋੜ੍ਹਾ ਜਿਹਾ, ਜਿੱਥੇ ਲੋਕ ਰਹਿੰਦੇ ਆ ਉੱਥੇ ਲੋਕ ਰਹਿੰਦੇ ਆ, ਜਿੱਥੇ ਵਿਹਲਾ ਪਿਆ ਉੱਥੇ ਵਿਹਲਾ ਹੀ ਪਿਆ। ਵੀ ਥੋੜ੍ਹਾ ਜਿਹਾ ਵੀ ਆ ਨਾ ਪਿੰਡ ਆਪਣਾ ਵੀ ਐਂ ਲੱਗੇ ਵੀ ਦੋ ਤਿੰਨ ਪਿੰਡ ਇਕੱਠੇ ਆ, ਉਹਨਾਂ ਦੇ ਵਿਚਾਲੇ ਜਿਹੜਾ ਖੇਤ ਆ, ਕੱਚੇ ਪਹਾੜ ਆ, ਥੋੜ੍ਹਾ ਜਿਹਾ ਥਾਂ ਪੱਥਰ ਪੁੱਥਰ ਕੱਢ ਕੇ ਉਹਦੇ 'ਚੋਂ ਥੋੜ੍ਹਾ ਥੋੜ੍ਹਾ ਥਾਂ ਬਣਾਇਆ ਹੋਇਆ ਵਧੀਆ ਬੈਸਟ ਵੀ ਰਹਿਣ ਬਹਿਣ ਵਾਸਤੇ। ਅਤੇ ਆਹ ਦੇਖੋ ਆਹ ਆ ਗਿਆ ਅੰਬਾਂ ਦਾ ਬਾਗ, ਇੱਥੇ ਅੰਬਾਂ ਦੇ ਜ਼ਿਆਦਾ ਬੂਟੇ ਆ ਗਏ। ਹੋ ਸਕਦਾ ਇਹ ਵੀ ਕੋਈ ਸਰਕਾਰੀ ਹੋਣ, ਪਰ ਇੱਕ ਬੰਦਾ ਕਹਿੰਦਾ ਸੀ, ਕਹਿੰਦਾ ਇਹ ਕਿਸੇ ਦਾ ਅੰਬਾਂ ਦਾ ਬਾਗ ਆ ਵੀ ਉਹ ਠੇਕੇ 'ਤੇ ਚੜਾਉਣਾ ਹੁੰਦਾ। ਜ਼ਿਆਦਾਤਰ ਇਹਨਾਂ ਨੂੰ ਇਨਕਮ ਇੱਕ ਤਾਂ ਲੱਕੜ ਕੱਟਣ ਦੀ ਹੈ, ਜਿਹੜੀ ਇਹ ਆਪਦੇ ਖੇਤ ਦੇ ਵਿੱਚੋਂ ਲੱਕੜ ਕੱਟ ਕੇ ਵੇਚ ਲੈਂਦੇ ਆ ਸੁਕਾ ਕੇ। ਅਤੇ ਜਾਂ ਇਹਨਾਂ ਦੇ ਵਿੱਚ ਵੀ ਇਹ ਨੌਕਰੀ ਪੇਸ਼ਾ ਲੋਕ ਜ਼ਿਆਦਾ ਆ ਗਏ ਹੈ ਨਾ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ। ਅਤੇ ਬਾਕੀ ਛੋਟੀਆਂ ਮੋਟੀਆਂ ਇਨਕਮਾਂ ਜਿਵੇਂ ਕੋਈ ਆਪਦੇ ਘਰ ਦੀਆਂ ਹੈ ਨਾ ਜ਼ਰੂਰਤਾਂ ਹੁੰਦੀਆਂ ਹਲਕੀਆਂ ਫੁਲਕੀਆਂ, ਉਹਦੇ ਲਈ ਤਾਂ ਇਹ ਐਂ ਪੂਰੀਆਂ ਕਰਦੇ ਆ। ਵੀ ਜਿਵੇਂ ਇੱਕ ਬੰਦੇ ਦਾ ਆਹ ਅੰਬਾਂ ਦਾ ਬਾਗ ਆ, ਦੂਜੇ ਬੰਦੇ ਨੇ ਇਹ ਠੇਕੇ 'ਤੇ ਲੈ ਲਿਆ, ਤੀਜਾ ਇਹਨੂੰ ਵੇਚਤਾ ਗਾ। ਬਸ ਆਹ ਵਪਾਰਿਕ ਲਾਈਨ ਬਣ ਗਈ ਪੈ ਜਾਂਦੀ ਹੈ ਵੀ ਛੋਟੀ ਛੋਟੀ ਛੋਟੀਆਂ ਛੋਟੀਆਂ ਚੀਜ਼ਾਂ ਗਾ। ਉਹ ਨਹੀਂ ਹੈਗਾ ਆਪਣੇ ਵਾਂਗੂ ਵੀ ਬਈ ਕਿਸੇ ਕੋਲੇ ਵੀਹ ਕਿੱਲੇ ਆ, ਕਿਸੇ ਕੋਲੇ ਤੀਹ ਕਿੱਲੇ ਆ, ਕੋਈ ਪੰਜ ਸੌ ਮਣ ਦਾ ਦਾਣਾ ਵੇਚਦਾ, ਕੋਈ ਹਜ਼ਾਰ ਮਣ ਵੇਚਦਾ ਹੈ ਨਾ। ਵੀ ਉਹ ਥੋੜ੍ਹੇ ਬਹੁਤ ਆਪਦੇ ਖਾਣ ਨੂੰ ਚਲੋ ਐਂ ਕਰ ਲੈਂਦੇ ਦਾਣੇ ਦੂਣੇ। ਇਹ ਰੇਹ ਸਪਰੇਅ ਕੋਈ ਨਹੀਂ, ਕੋਈ ਨਦੀਨ ਨਾਸ਼ਕ ਨਹੀਂ। ਹੂੰ ਅਸਲ ਦੇ ਵਿੱਚ ਨਾ ਰੇਹ ਸਪਰੇਅ ਦੇ ਨਾਲੋਂ ਜ਼ਿਆਦਾ ਆਪਾਂ ਨੂੰ ਸਮਝਾਉਣ ਦੇ ਵਿੱਚ ਲੋਕਾਂ ਦੇ ਵਿੱਚ ਨਾ ਸਮਝਾਵੇ ਵੀ ਕੌਣ, ਪਰ ਸਮਝ ਹੈ ਹੀ ਨਹੀਂ ਕਿਸੇ ਨੂੰ ਪੂਰੀ ਗੱਲ ਦਾ ਪ੍ਰੋਪਰ ਪਤਾ ਹੀ ਨਹੀਂ ਚੱਲਿਆ ਕਿ ਆਪਾਂ ਸਪਰੇਅ ਜ਼ਹਿਰ ਨਾਲੋਂ ਅਤੇ ਖ ਖਾਦ ਰੇਹ ਨਾਲੋਂ ਆਪਾਂ ਨੂੰ ਜਿਹੜੀ ਚੀਜ਼ ਨੇ ਸਭ ਤੋਂ ਵੱਧ ਨੁਕਸਾਨ ਦਿੱਤਾ ਗਾ, ਉਹ ਹੈਗਾ ਗਾ ਆਪਣਾ ਨਦੀਨ ਨਾਸ਼ਕ ਗ੍ਰੈਮੋਕਸੋਨ ਰਾਊਂਡ ਅਪ। ਜਿਹੜੀ ਇਹ ਆ ਸਵਾਈਆਂ ਨਾ, ਇਹਨਾਂ ਨੇ ਆਪਣਾ ਘਾਣ ਕਰਤਾ। ਆਪਾਂ ਨੇ ਖੇਤ ਦੇ ਵਿੱਚ ਜਦੋਂ ਆਪਣੇ ਖੇਤ ਦੇ ਵਿੱਚ ਕੋਈ ਨਦੀਨ ਨਹੀਂ ਉੱਗੂਗਾ, ਕੋਈ ਘਾਹ ਨਹੀਂ ਉੱਗੂਗਾ, ਅਤੇ ਆਪਾਂ ਫਸਲ ਉਹ ਕਿੱਥੋਂ ਜਮਾ ਲਾਂਗੇ? ਚਲੋ ਅੱਜ ਤਾਂ ਰੇਹਾਂ ਸਪਰੇਆਂ ਪਾ ਕੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਆਪਦਾ ਕਰੀ ਜਾਂਦੇ ਹਾਂ ਹੈ ਨਾ, ਜਿਵੇਂ ਵੀ ਹੋਈ ਜਾਂਦਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਜ਼ਮੀਨਾਂ ਨੂੰ ਬੰਜਰ ਕਰ ਦੇਣਾ ਇਹਨੇ, ਦੇਖ ਲਿਓ ਤੁਸੀਂ। ਜਿੰਨੀਆਂ ਆਪਾਂ ਝੋਨੇ 'ਤੇ ਸਪਰੇਆਂ ਕਰਦੇ ਨਦੀਨ ਨਾਸ਼ਕ, ਜਿੰਨੀਆਂ ਨਰਮੇ 'ਤੇ ਕਰਦੇ ਹਾਂ ਹੈ ਨਾ, ਪੈਂਡੀ ਕਰਦੇ ਹਾਂ, ਪਹਿਲਾਂ 'ਚ ਹੀ ਕਰਦੇ ਨੇ ਵੀ ਕੱਖ ਨਾ ਉੱਗਣ, ਇਕੱਲਾ ਨਰਮਾ ਉੱਗਰੇ ਸਾਡਾ, ਇਕੱਲਾ ਗਵਾਰਾ ਉੱਗਰੇ। ਇਹ ਇਹ ਚੀਜ਼ਾਂ ਨਹੀਂ ਹੁੰਦੀਆਂ, ਠੀਕ ਆ। ਹਾਂ ਜੀ, ਬਹੁਤ ਧੰਨਵਾਦ।